ਹਾਂਜੀ, ਮੈਂ ਇਹ ਗੱਲ ਕਹਿ ਰਿਹਾ ਸੀ, ਦੇਖੋ ਕਿੱਡੀ ਵੱਡੀ ਤਰਾਸਦੀ ਹੈ ਇਹ ਸਾਡੇ ਪੰਜਾਬ ਲਈ, ਸਭ ਤੋਂ ਸ਼ਰਮ ਵਾਲੀ ਗੱਲ ਹੈ ਸਾਡੇ ਸਾਰਿਆਂ ਲਈ। ਮੈਂ ਕਹਿੰਦਾ ਜਿਹੜੀ ਸਰਕਾਰ ਹੈ ਪੰਜਾਬ ਦੀ, ਸਾਰਿਆਂ ਲਈ, ਪੰਜਾਬ ਦੇ ਲੀਡਰਾਂ ਲਈ, ਹਰ ਇੱਕ ਪਾਰਟੀ ਲਈ, ਵੀ ਸਾਨੂੰ ਪੰਜਾਬੀਆਂ ਨੂੰ ਪੰਜਾਬ ਦੇ ਹੋ ਕੇ, ਵਸਨੀਕ ਹੋ ਕੇ ਸਾਨੂੰ ਇੱਕ ਪ੍ਰਵਾਸੀਆਂ ਦੇ ਪਰਚਾ ਕਰਾਉਣ ਲਈ ਐਡੀ ਜਦੋਜਹਿਦ ਕਰਨੀ ਪੈ ਰਹੀ ਹੈ, ਜਿੱਥੇ ਉਹਨਾਂ ਦੀ ਬਿਲਕੁਲ ਸ਼ਰੇਆਮ ਗਲਤੀ ਆ। ਉਹਨਾਂ ਨੇ ਵੀਡੀਓ ਪਾਈ ਹੈ, ਸਾਡੇ ਕੋਲ ਪ੍ਰੂਫ ਨੇ। ਪੂਰੇ ਮੇਰੇ ਹਿਸਾਬ ਨਾਲ ਏਰੀਆ ਦੇ ਵਿੱਚ ਵੀਡੀਓ ਫੈਲ ਗਈ ਹੋਣੀ ਹੈ। ਪੁਲਿਸ ਪ੍ਰਸ਼ਾਸਨ ਦੀ ਹਾਲੇ ਤੱਕ ਇਹ ਨਾਕਾਮਯਾਬੀ ਹੈ, ਜਿਹੜਾ ਹਾਲੇ ਤੱਕ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਕੀ ਕੀ ਪਲਾਨ ਹੈ ਜੇ ਹੁਣ ਵੀ ਕਾਰਵਾਈ? ਡੀਐਸਪੀ ਸਾਹਿਬ ਕਿੱਥੇ ਲੈਂਦੇ ਪਏ ਉਹਨਾਂ ਨੂੰ?
ਭਾਜੀ, ਮੈਂ ਸਰਪੰਚ ਪਿੰਡ ਅਹਿਮਦਪੁਰ, ਮੇਰੀ ਇੱਕ ਰਾਏ ਆ ਵੀ ਆਪਣੇ ਭਾਈ ਸਾਹਿਬ ਅੰਮ੍ਰਿਤਪਾਲ ਸਿੰਘ ਜੀ, ਉਹਨਾਂ ਦਾ ਕਸੂਰ ਕੀ ਹੈ ਕਿ ਉਹਨਾਂ ਨੇ ਲੋਕਾਂ ਨੂੰ ਅੰਮ੍ਰਿਤ ਛਕਾਇਆ ਤੇ ਉਹਨਾਂ ਦੇ ਆਹ ਕਸੂਰ ਦੇ ਬਾਵਜੂਦ ਵੀ ਉਹਨਾਂ ਨੂੰ ਜੇਲ੍ਹਾਂ ਕੱਟਣੀਆਂ ਪੈ ਰਹੀਆਂ।
ਜੀ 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 ਜੀ
ਤਾਂ ਇਹ ਜਿਹੜਾ ਇਹ ਪ੍ਰਵਾਸੀ ਹੈ, ਆਪਾਂ ਨੂੰ ਇੰਨਾ ਗੰਦ ਬੋਲ ਰਿਹਾ, ਤਾਂ ਆਪਾਂ ਫਿਰ ਵੀ ਇਹਨਾਂ ਨੂੰ ਸੁਣ ਰਹੇ ਆ।
ਜੀ
ਤਾਂ ਇਹਨਾਂ ਦਾ ਇੱਕ ਇਲਾਜ ਆ ਵੀਰੇ, ਇਹਨਾਂ ਨੂੰ ਪੰਜਾਬ ਤੋਂ ਕੱਢੋ ਤੇ ਇਹਨਾਂ ਪਰ ਜਿੱਥੇ ਫਿਰਦੇ ਆ, ਜੁੱਤੀ ਫੇਰੋ, ਆਪਣੇ ਪਿੰਡਾਂ ਤੋਂ ਬਾਹਰ ਕੱਢੋ, ਇਹਨਾਂ ਦੇ ਮਤੇ ਪਾਓ ਪਿੰਡਾਂ ਦੇ ਵਿੱਚ ਵੀ ਇਹ ਪਿੰਡ 'ਚ ਕੋਈ ਪ੍ਰਵਾਸੀ ਬੰਦਾ ਨਹੀਂ ਰਹੂਗਾ।
ਜੀ। ਲਓ ਜੀ, ਪੂਰਾ
ਆ ਗੱਲ ਕਰੋ ਜੀ, ਪ੍ਰੇਮ ਨੇ ਚਾਰ ਵੋਟਾਂ ਇਹਨਾਂ ਦੀ।
ਸਿੰਘ ਸਾਹਿਬ ਜੀ।
ਐਦਾਂ ਹੈ ਜੀ ਵੀ ਮੈਂ ਐਕਚੁਅਲ ਵਿੱਚ ਜਿੱਦਾਂ ਸਰਪੰਚ ਸਾਹਿਬ ਨੇ ਕਿਹਾ ਨਾ ਵੀ ਉਹ ਜਿਹੜਾ ਏਰੀਆ ਹੈਗਾ ਆ, ਉਹ ਅੱਜ ਵੀ ਰੈਲ ਮਾਜਰੇ ਦੀ ਹੱਦ ਵਾਸਤੇ ਆ, ਠੀਕ ਹੈ ਨਾ?
ਜੀ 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 ਜੀ
ਪਹਿਲੀਆਂ ਪੰਚਾਇਤਾਂ ਦਾ ਹੀ ਕਸੂਰ ਨੇ ਜੀ, ਜਿਹੜੇ ਇਹ bhaie ਅੱਜ ਸਾਡੇ ਸਿਰ ਤੇ ਨੂੰ ਚੜ ਰਹੇ ਆ।
ਜੀ ਜੀ
ਇਹਨਾਂ ਨੇ ਵੋਟਾਂ ਬਣਾਈਆਂ, ਮੁੜ ਕੇ ਜਦੋਂ ਇੱਧਰ ਦੀਆਂ ਪੰਚਾਇਤਾਂ ਦੀ ਉਹ ਰਾਜਨੀਤੀ ਖਰਾਬ ਕਰਨ ਲੱਗ ਪਏ, ਉਹਨਾਂ ਨੇ ਉਹ ਪੰਚਾਇਤ ਅਲੱਗ ਕਰਾਤੀ।
ਜੀ
ਉੱਥੇ ਰਹਿ ਗਏ ਅਸੀਂ ਤਿੰਨ ਜਾਂ ਚਾਰ ਟੱਬਰ ਪੰਜਾਬੀਆਂ ਦੇ ਆ।
ਜੀ
ਮੈਂ ਕਹਿੰਦਾ ਵੀ ਮੈਂ ਗਰੰਟੀ ਨਾਲ ਕਹਿੰਦਾ, ਜਿਹੜੇ ਸਰਪੰਚ ਜਦੋਂ ਉੱਥੇ ਵੋਟਾਂ ਹੁੰਦੀਆਂ ਨਾ, ਜਿਹੜੇ ਸਰਪੰਚ ਦੀ ਅਸੀਂ ਹਮਾਇਤ ਕਰਦੇ ਉਹ ਸਾਲਾ ਹਰ ਜਾਊਗਾ।
ਜੀ।
ਸਿਰਫ ਚਾਰ ਵੋਟਾਂ ਨੇ, ਜਿਹਦੇ ਹੱਕ 'ਚ ਮੈਂ ਖੜ ਗਿਆ ਨਾ, ਉਹਨੇ ਹਾਰਨਾ ਹੀ ਹਾਰਨਾ ਉੱਥੇ। ਮਤਲਬ ਇਹ ਜਦੋਂ ਸਾਡੀ ਕਦੇ ਉਹਨਾਂ ਨਾਲ ਲੜਾਈ ਹੁੰਦੀ ਹੈ ਤਾਂ ਸਾਹ ਅੱਜ ਵੀ ਕਹਿੰਦੇ ਆ, ਐਮਐਲਏ ਨਾ ਤੁਹਾਡੇ ਹੱਕ ਦੇ ਵਿੱਚ ਖੜ ਜਾਵੇ, ਉਹਨਾਂ ਨਾਲ ਪਰਚਾ ਕਰਾਉਣ ਨੂੰ ਮੈਂ ਜੋ ਤੁਸੀਂ ਕਹੋਗੇ ਮੈਂ ਮੰਨ ਜਾਊਂਗਾ। 2200 ਵੋਟ ਆ ਜਨਾਬ, ਠੀਕ ਹੈ ਨਾ? ਐਮਐਲਏ ਹੋ ਗਿਆ, ਜਿਹੜਾ ਮਰਜ਼ੀ ਪਾਰਟੀ ਵਾਲਾ ਹੋ ਗਿਆ, ਉਹਨੇ ਆਪਣੀ ਵੋਟ ਦੇਖਣੀ ਆ।
ਸਿੰਘ ਸਾਹਿਬ ਜੀ,
ਸਾਡੇ ਪੰਜਾਬ
ਇੱਕ ਮਿੰਟ ਬਾਈ, ਇੱਕ ਮਿੰਟ। ਇੱਧਰ ਬਾਈ ਦਾ ਚੈਨਲ ਦੇਖ ਰਿਹਾ ਇਸ ਟਾਈਮ ਲਾਈਵ। ਮੇਰੀ ਉਹਨਾਂ ਸਾਰਿਆਂ ਨੂੰ ਬੇਨਤੀ ਹੈ ਕਿ ਅਸੀਂ ਪ੍ਰਸ਼ਾਸਨ ਨਾਲ ਗੱਲ ਕਰ ਚੁੱਕੇ ਹਾਂ, ਪਰ ਸਾਰਿਆਂ ਦੇ ਟਰੈਕਟਰ ਘਰਾਂ ਤੋਂ ਬਾਹਰ ਹੈ ਇਸ ਟਾਈਮ। ਕੋਈ ਸਤਲੁਜ ਦਰਿਆ ਤੇ ਸੇਵਾ ਲੱਗਿਆ ਵਾ ਕਰਨ, ਪਰ ਜੇ ਅੱਧੇ ਘੰਟੇ 'ਚ ਪ੍ਰਸ਼ਾਸਨ ਨੇ ਇਹ ਮੁੰਡੇ ਗ੍ਰਿਫਤਾਰ ਨਾ ਕੀਤੇ ਜਾਂ ਇਹਨਾਂ ਦਾ ਮਾਂ ਪਿਓ ਨਾ ਗ੍ਰਿਫਤਾਰ ਕੀਤੇ, ਹੁਣ ਅੱਧੇ ਘੰਟੇ ਦਾ ਟਾਈਮ ਦਿੱਤਾ।
ਜਗ੍ਹਾ ਦਾ ਨਾਂ ਦੱਸ ਜੀ।
ਜਗ੍ਹਾ ਰੈਲ ਮਾਜਰਾ, ਰੈਲ ਮਾਜਰਾ ਅੱਡਾ ਵੱਜਦਾ ਅੱਡਾ, ਤੇ ਅਸੀਂ ਇੱਕ ਹਾਂ ਦਾ ਨਾਰਾ ਮਾਰਨਾ ਹੈ। ਆਪਣੇ ਗਰੁੱਪਾਂ 'ਚ ਵੀਡੀਓ ਪਾਵਾਂਗੇ ਤੇ ਟਰੈਕਟਰਾਂ ਟਰਾਲੀਆਂ ਦੇ ਮੂੰਹ ਇੱਧਰ ਨੂੰ ਕਰ ਲਿਓ ਵੀਰੋ। ਅੱਜ ਮਸਲਾ ਪੰਜਾਬ ਅਤੇ ਸਰਦਾਰੀ ਦਾ ਉੱਠਿਆ, ਸਾਰੇ ਟਰੈਕਟਰ ਟਰਾਲੀਆਂ ਦੇ ਮੂੰਹ ਇੱਧਰ ਨੂੰ ਕਰ ਲਿਓ। ਲਾਈਵ ਦੇਖ ਰਹੇ ਆ, ਲਾਈਵ ਚੈਨਲ ਚੱਲ ਰਿਹਾ ਹੈ ਤੇ ਤੁਹਾਨੂੰ ਗਰੁੱਪਾਂ 'ਚ ਇਸੇ ਬਾਈ ਦੇ ਥਰੂ ਤੁਹਾਨੂੰ ਫੇਰ ਸੁਨੇਹਾ ਦੇਵਾਂਗੇ। ਸਿਰਫ ਅੱਧੇ ਘੰਟੇ ਦਾ ਟਾਈਮ ਆ, ਸਾਰੇ ਟਰੈਕਟਰ ਇੱਧਰ ਨੂੰ ਲੈ ਆਏ।
ਸਾਡੀਆਂ ਪੱਗਾਂ ਕਲਗੀਧਰ ਦੀ ਬਖਸ਼ੀ ਹੋਈ।